ਇਸ਼ਤਿਹਾਰ ਤੇ ਖਰਚ ਹੋ ਸਕਦਾ ਹੈ, ਮਗਰ ਬੱਚਿਆਂ ਨੂੰ ਕਿਤਾਬਾਂ ਦੇਣ ਲਈ ਇਹਨਾਂ ਕੋਲ ਪੈਸੇ ਨਹੀਂ। ਅੱਜ ਮੁਲਾਜ਼ਮਾਂ ਦੀ ਖਬਰ ਲੱਗੀ ਹੈ, ਕੱਲ੍ਹ ਦੀ ਗੱਲ ਹੈ, ਇਸ ਮਹੀਨੇ ਦੀ ਮੁਲਾਜ਼ਮਾਂ ਦੀ ਤਨਖਾਹ ਨਹੀਂ ਪਈ, ਡੀਏ ਨਹੀਂ ਮਿਲ ਰਿਹਾ। ਰੋਜ਼ ਮੁਲਾਜ਼ਮ ਟੈਂਕੀਆਂ ਤੇ ਚੜ੍ਹਦੇ ਆ, ਰੌਲਾ ਪਾਉਂਦੇ ਆ ਕਿ ਸਾਡਾ ਹੱਕ ਇੱਥੇ ਰੱਖ, ਮਗਰ ਉਹਨਾਂ ਦੇ ਹੱਕ ਦੀ ਗੱਲ ਨਹੀਂ ਹੁੰਦੀ। ਹਾਂ, ਸਕੂਲ ਤਾਂ ਨਹੀਂ ਖੁੱਲੇ ਸਾਬੀ ਜੀ, ਕਾਲਜ ਵੀ ਨਹੀਂ ਖੁੱਲੇ, ਨਾ ਹਸਪਤਾਲ ਨਵੇਂ ਖੁੱਲੇ, ਮਗਰ ਇਹ ਜ਼ਰੂਰ ਹੈ ਕਿ ਪੰਜਾਬ 'ਚ ਦੋ ਹਜ਼ਾਰ ਨਵਾਂ ਸ਼ਰਾਬ ਦਾ ਠੇਕਾ ਜ਼ਰੂਰ ਪਹੁੰਚੇ। ਮੈਂ ਪੁਲਿਸ ਵਾਲੇ ਵੀਰਾਂ ਨੂੰ ਵੀ, ਇੱਥੇ ਐਸਐਸਪੀ ਸਾਹਿਬ ਤਾਂ ਨਹੀਂ ਆਏ ਹੋਣੇ, ਅੱਜ ਇੰਸਪੈਕਟਰ ਸਾਹਿਬ ਆਏ ਆ, ਮੈਨੂੰ ਲੱਗਦਾ ਇੰਸਪੈਕਟਰ ਆ ਭਾਊ ਕੀ ਸਬ ਇੰਸਪੈਕਟਰ ਆ, ਕੀ ਐ, ਸਾਡੇ ਵਾਲੇ ਤਾਂ ਡਿਪਟੀ ਬਣ ਗਏ ਨੇ। ਮਗਰ ਮੈਨੂੰ ਇਹ ਤਾਂ ਗੱਲ ਦੱਸੀ ਕਿ ਸ਼ਾਮ ਨੂੰ ਜੇ ਕੋਈ ਮੋਟਰਸਾਈਕਲ ਤੇ ਪੈਗ ਲਾ ਕੇ ਜਾਂਦਾ ਹੋਵੇ, ਉਹਨੂੰ ਤਾਂ ਮਿੰਟੋ ਮਿੰਟੀ ਤੁਸੀਂ ਫੜ ਲੈਂਦੇ ਹੋ। ਜੇ ਕੋਈ ਗੱਡੀ ਚਲਾਉਂਦਾ ਹੋਵੇ, ਉਹਨੂੰ ਫੜ ਲੈਂਦੇ ਹੋ। ਤੇ ਦੱਸੋ ਮੈਨੂੰ, ਇਹ ਮੁੱਖ ਮੰਤਰੀ ਪੰਜਾਬ ਸੂਬਾ ਹੀ ਚਲਾਈ ਜਾਂਦਾ, ਇਹਨੂੰ ਨਹੀਂ ਹੱਥ ਪਾਉਂਦੇ। ਇਹ ਕਿੱਥੋਂ ਦਾ ਕਾਨੂੰਨ ਹੈ? ਇਹ ਕਿੱਥੋਂ ਦਾ ਕਾਨੂੰਨ ਹੈ ਕਿ ਦੋਵੇਂ ਕਾਨੂੰਨ ਨਹੀਂ ਚੱਲ ਸਕਦੇ? ਜੇ ਗੱਡੀ ਚਲਾ ਪੈਗ ਪਈ ਕੇ ਕੋਈ ਗੱਡੀ ਚਲਾਵੇ ਤੇ ਪਰਚਾ, ਮੋਟਰਸਾਈਕਲ ਚਲਾਵੇ ਤੇ ਪਰਚਾ, ਟਰੈਕਟਰ ਚਲਾਵੇ ਤੇ ਪਰਚਾ, ਤੇ ਸੂਬੇ ਦਾ ਜੇ ਸੂਬਾ ਚਲਾਵੇ ਤੇ ਫਿਰ ਪਰਚਾ ਨਹੀਂ ਬਣੂ। ਮੁੜ ਕੇ ਹੌਲੀ ਦੇਣੀ ਕਹਿ ਦੇਣਾ ਬਦਲਾਅ ਵਾਲਿਆਂ ਨੇ, ਲੈ ਇਹ ਫੈਸਲਾ ਤਾਂ ਖਾਧੀ ਪੀਤੀ ਚ ਹੀ ਹੋ ਗਿਆ। ਸਾਧ ਸੰਗਤ ਜੀ, ਇਹਨਾਂ ਦਾ ਖਾਧੀ ਪੀਤੀ ਚ ਤੇ ਪੰਜਾਬ ਦਾ ਟੂਣਾ ਕਰਾ ਛੱਡਣਾ ਇਹਨਾਂ ਨੇ। ਇਹ ਗੱਲਾਂ ਬਹੁਤ ਰਹਿ ਗਈਆਂ। ਅੱਜ ਪੰਜਾਬ ਕਰਜ਼ਾਈ। ਇੱਕ ਉਹ ਬੀਬੀ ਬਣੀ ਸੀ ਸਾਡੀ ਭੈਣ, ਮੈਂ ਤਾਂ ਉਹਦੀ ਵੀਡੀਓ ਵੇਖ ਵੇਖ ਪਰੇਸ਼ਾਨ ਹੋਈ ਜਾਂਦਾ, ਨਾਲੇ ਹੱਸਦਾ, ਜਿਹੜੀ ਕਹਿੰਦੀ ਸੀ ਐਮਐਸਪੀ ਮਿਨੀਮਮ ਸਪੋਰਟ ਪ੍ਰਾਈਸ ਜੇ ਸੈਂਟਰ ਨਹੀਂ ਦਊਗੀ ਤੇ ਸਾਨੂੰ ਬਣਾ ਦਿਓ, ਕਹਿੰਦੀ ਐ ਲਓ। ਉਹ ਬੀਬੀ ਨੂੰ ਮੈਂ ਪੁੱਛਣਾ ਚਾਹੁੰਦਾ, ਬੀਬੀ ਦੱਸ ਨੂੰ ਕੀ ਚੱਕਰ ਪੈ ਗਿਆ? ਦੋ ਸਾਲ ਹੋ ਗਏ ਤੁਹਾਨੂੰ ਬਣਿਆ ਨੂੰ, ਐਮਐਸਪੀ ਤਾਂ ਕਿੱਥੇ ਮਿਲਦੀ ਹੈ? ਜੇ ਕੋਈ ਐਮਐਸਪੀ ਦੀ ਗੱਲ ਕਰਨ ਚਲੇ ਜਾਵੇ, ਉਹਨੂੰ ਡਾਂਗਾਂ ਫੇਰ ਕੇ ਘਰ ਮੋੜਦੇ, ਇਹ ਹਾਲਾਤ ਬਣੇ ਆ। ਸਾਧ ਸੰਗਤ ਜੀ, ਕਿਸਾਨਾਂ ਦੇ ਇੱਕ ਗੰਨੇ ਦੇ ਕਿਸਾਨਾਂ ਨੇ ਧਰਨਾ ਦਿੱਤਾ, ਫੇਰ ਕਿੱਥੇ ਉਹਨਾਂ ਦੀ ਐਮਐਸਪੀ ਚ ਮਾੜੀ ਮੋਟੀ ਸੁਣਵਾਈ ਹੋਈ, ਕਿੰਨੇ ਦਿਨ ਸੜਕ ਜਾਮ ਕਰਨੀ ਪੈ ਗਈ। ਔਰ ਬਾਕੀ ਫਸਲਾਂ ਦੀ ਐਮਐਸਪੀ ਐਮਐਸਪੀ ਤਾਂ ਛੱਡੋ, ਜਿਹੜੇ ਕਹਿੰਦੇ ਸਨ ਕਿ ਜੇ ਕਦੇ ਫਸਲ ਖਰਾਬ ਹੋਈ ਕਿਸੇ ਕਾਰਨ ਕਰਕੇ, ਗਰਦਾਵਰੀ ਮਗਰੋਂ ਹੋਊਗੀ, ਮੁਆਵਜ਼ਾ ਪਹਿਲਾਂ ਹੋਊਗਾ। ਮੈਂ ਪੁੱਛਣਾ ਚਾਹੁੰਦਾ, ਬਾਈ ਚ ਵੀ ਫਸਲ ਖਰਾਬੀ ਗਈ, ਤੇਈ ਚ ਵੀ ਖਰਾਬੀ ਗਈ, ਆ ਚੌਵੀ ਚ ਵੀ ਹੁਣ ਜੋ ਹਾਲਾਤ ਬਣ ਰਹੇ, ਕਹਿ ਰਹੇ ਕਿ ਮੀਂਹ ਆ ਰਿਹਾ, ਹੁਣ ਵੀ ਥੋੜੇ ਦਿਨ ਪਹਿਲਾਂ ਗੜੇਮਾਰ ਹੋਈ ਹੈ, ਕਿਸੇ ਨੂੰ ਜੇ ਖਰਾਬਾ ਮਿਲਿਆ ਹੋਵੇ, ਕਹਿੰਦੇ ਵੀਹ ਹਜ਼ਾਰ ਰੁਪਈਆ ਮਿਲੂ, ਖਰਾਬਾ ਤੇ ਦੂਰ ਦੀ ਗੱਲ ਹੈ। ਭਗਵੰਤ ਮਾਨ ਜੀ, ਇੱਕ ਗੀਤ ਸੁਣਿਆ ਹੋਣਾ, ਹੋਏ ਤੇਰੇ ਦਰਸ਼ਨ ਹੁਣ ਦਿਨ ਵਧੀਆ ਲੱਗੂਗਾ। ਤੂੰ ਦਰਸ਼ਨ ਹੀ ਦੇ ਦਿੰਦਾ ਕਿਤੇ ਕਿਸੇ ਆ। ਮੈਨੂੰ ਉਹ ਕਿਸ਼ਤੀ ਵਾਲੀ ਗੱਲ ਯਾਦ ਆਉਂਦੀ ਹੈ ਤੇ ਜਦੋਂ ਪਾਣੀ ਬੜਾ ਆ ਗਿਆ ਸੀ ਪਿਛਲੀ ਵਾਰੀ ਅਤੋੜੇ ਜ਼ਿਲ੍ਹੇ 'ਚ ਵੀ ਹੈ ਟਾਂਡੇ ਹਲਕੇ 'ਚ, ਕਹਿੰਦੇ ਜੀ ਭਗਵੰਤ ਮਾਨ ਆ ਰਿਹਾ। ਕੀ ਨਾਂ ਉਹ ਬੰਦੇ ਦਾ? ਸੇਮਾ। ਸੇਮੇ ਨੂੰ ਕੱਢਣ ਆਇਆ। ਉਹ ਵੀ ਸੇਮਾ ਪਹਿਲੇ ਦਿਨ ਤਾਂ ਉੱਤੇ ਕਿਸ਼ਤੀ 'ਚ ਹੀ ਫਿਰਦਾ ਸੀ ਨਾਲ ਭੁੱਖੇ ਦਿੰਦਾ। ਉਹਨੂੰ ਕਿਸੇ ਰਾਤ ਨੂੰ ਫੋਨ ਕਰਕੇ, ਵੇਖੋ ਫਿਲਮ ਬਣਾਉਣ 'ਚ ਕਿੱਡੇ ਸ਼ਾਤਰ ਨੇ, ਹਰ ਗੱਲ ਹੀ ਫਿਲਮ ਬਣਾਉਣ ਤੇ ਜ਼ੋਰ ਰਹਿੰਦਾ। ਸੇਮੇ ਨੂੰ ਕਹਿੰਦਾ, ਹੁਣ ਕੱਲ ਮੁੱਖ ਮੰਤਰੀ ਆ ਰਿਹਾ, ਤੂੰ ਆਪਦੇ ਕੋਠੇ ਤੇ ਚੜ੍ਹ ਜੀਂ। ਮੁੱਖ ਮੰਤਰੀ ਆਇਆ, ਕਹਿੰਦਾ ਤੈਨੂੰ ਕਿੰਨੇ ਦਿਨ ਹੋ ਗਏ ਉੱਤੇ? ਕਹਿੰਦਾ ਅਸੀਂ ਤਾਂ ਪਿਛਲੇ ਤਿੰਨ ਦਿਨਾਂ ਤੇ ਇੱਥੇ ਛੱਤ ਤੇ ਫਸੇ ਆ। ਤੇ ਤਿੰਨ ਦਿਨਾਂ ਲੈ ਕਹਿੰਦਾ ਸੀਐਮ ਸਾਹਿਬ ਤੁਸੀਂ ਆਏ, ਤੇ ਸੇਮਾ ਕਿਤੇ ਉਤਰਿਆ ਤੇ ਕਿਸ਼ਤੀ ਤੇ ਹੋ ਕੇ ਉਹਨੂੰ ਵਿਚਾਰੇ ਨੂੰ ਕਿਸੇ ਕੰਢੇ ਦੇ ਆਏ। ਮਗਰ ਉੱਥੇ ਬੰਦੇ ਦਾ ਅੱਜ ਕੱਲ੍ਹ ਜ਼ਮਾਨਾ ਇੰਨਾ ਖਤਰਨਾਕ ਹੈ, ਬੰਦਾ ਬੋਲ ਕੇ ਮਗਰੋਂ ਉਤਰਦਾ ਕਿ ਇਹ ਵੀਡੀਓ ਚਾੜਤੀ ਕਿ ਸੇਮਾ ਦਾ ਪਿਛਲੇ ਤਿੰਨ ਦਿਨਾਂ ਦੇ ਗੇੜੇ ਦੇਣ ਡਿਆ ਤੁਹਾਡੇ ਐਮਐਲਏ ਦਾ। ਉਦੋਂ ਗੱਲ ਫੇਰ ਨਹੀਂ, ਮਤਲਬ ਉਹ ਤੇ ਪਰਚਾ ਦੇ ਦਿੱਤਾ ਜਿਹੜਾ ਸੱਚਾਈ ਦੱਸੇ। ਇਸ ਲਈ ਮੇਰੇ ਵੀਰੋ, ਇਹ ਚੈਨਲ ਵਾਲੇ ਤੁਸੀਂ ਗੁੱਸਾ ਨਾ ਕਰ ਦਿਓ, ਮੇਰੀ ਤਾਂ ਭਾਵੇਂ ਲਾਓ ਨਾ ਲਾਓ, ਗੱਲੂ ਕਰੇ ਕਬੱਡੀਆਂ, ਰੱਬ ਸਿੱਧੀ ਪਾਵੇ, ਜਿਹਨੇ ਵੇਖਣੀ ਵੇਖ ਹੀ ਲਊ। ਲੇਕਿਨ ਮੈਂ ਜਿਹੜਾ ਕੁਝ ਮੈਂ ਬੋਲ ਰਿਹਾ, ਕਿਹੜਾ ਕੈਪਟਨ ਨੇ ਉਹਨੇ ਨਹੀਂ ਵੇਖ ਲੈਣੀ। ਭਗਵੰਤ ਨੇ ਵੇਖ ਕੇ ਕਚੀਚੀਆਂ ਬੜੀਆਂ ਕੱਢਦਾ, ਨਵੀਂ ਸਿੱਟ ਬਣਾ ਦੂ, ਉਹ ਸਿੱਟ ਵੀ ਬੇਸਿੱਕਾ ਹੀ ਨਿਕਲੂ, ਮੈਨੂੰ ਕੋਈ ਫਰਕ ਨਹੀਂ। ਮਗਰ ਇਹ ਜ਼ਰੂਰ ਹੈ ਕਿ ਤੁਸੀਂ ਵੀ ਆਪਦੀ ਜ਼ਿੰਮੇਵਾਰੀ ਦੀ ਕੁਤਾਹੀ ਕਰਦੇ ਹੋ। ਦੇਖੋ ਅੱਜ ਹਮਦਰਦ ਸਾਹਿਬ, ਅਜੀਤ ਅਦਾਰਾ, ਮੈਂ ਕਿਸੇ ਅਖਬਾਰ ਦਾ ਇੱਕ ਦਾ ਨਾਂ ਨਹੀਂ ਲੈਂਦਾ ਛੇਤੀ ਕਿਤੇ, ਮਗਰ ਜੇ ਸੱਚ ਨੂੰ ਨਹੀਂ ਗੱਲ ਕਰਾਂਗੇ, ਲੋਕ ਕਹਿੰਦੇ ਗੋਦੀ ਮੀਡੀਆ, ਕੇਜਰੀ ਮੀਡੀਆ। ਔਰ ਸਾਧ ਸੰਗਤ ਜੀ, ਮੀਡੀਆ ਚੌਥਾ ਥੰਮ ਹੈ ਦੇਸ਼ ਲੋਕਤੰਤਰ ਦਾ, ਤੇ ਜੇ ਮੀਡੀਆ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਊਗਾ ਤੇ ਸਾਧ ਸੰਗਤ ਜੀ ਫਿਰ ਲੋਕਤੰਤਰ ਨਹੀਂ ਬਚੂਗਾ। ਅੱਜ ਹਾਲਾਤ ਤੇ ਬਣੇ ਨੇ, ਤੁਸੀਂ ਕੋਈ ਖਬਰ ਜੇ ਸੱਚਾਈ ਵੇਖਣੀ ਆ ਤੇ ਮੋਬਾਈਲ 'ਤੇ ਤਾਂ ਆਜੂ, ਮਗਰ ਕਈ ਚੈਨਲ ਅੱਜ ਆਪਦੇ ਇਸ਼ਤਿਹਾਰ ਦੇ ਚੱਕਰ 'ਚ, ਕਿਉਂਕਿ ਹਜ਼ਾਰ ਕਰੋੜ ਬਜਟ ਹੋ ਗਿਆ, ਕਿ ਕੱਲਾ ਇੱਕ ਹਮਦਰਦ ਸਾਹਿਬ ਜਿਹਨੇ ਹਿੰਮਤ ਕੀਤੀ ਇਸ ਗੱਲ ਨੂੰ ਚੈਲੰਜ ਕਰਨਾ ਕਿ ਇਹ ਸਾਡਾ ਜਿਹੜਾ ਅਖਬਾਰ ਹੈ ਉਹ ਚੰਡੀਗੜ੍ਹ ਆਪ ਦੇ ਦਫ਼ਤਰ ਤੋਂ ਨਹੀਂ ਛਪਣਾ, ਉਹ ਜਾ ਕੇ ਛਪੂਗਾ ਤੇ ਸਾਡੇ ਮਰਜ਼ੀ ਨਾਲ ਛਪੂਗਾ, ਲੋਕਾਂ ਦੀਆਂ ਭਾਵਨਾ ਦੇ ਹਿਸਾਬ ਨਾਲ ਛਪੂਗਾ। ਅੱਜ ਦੋ ਢਾਈ ਸਾਲ ਹੋ ਗਏ, ਉਹਦਾ ਇਸ਼ਤਿਹਾਰ ਬੰਦ ਕਰਤਾ। ਮੇਰਾ ਕਹਿਣ ਦਾ ਭਾਵ ਕਿ ਸੱਚ ਲੋਕਾਂ ਤੱਕ ਨਾ ਪਹੁੰਚੇ, ਇਸ ਗੱਲ ਦੀ ਵੀ ਬੜੀ ਸ਼ਰਾਰਤ ਚੱਲਦੀ ਹੈ। ਚਲੋ ਮੈਂ ਇਸ ਗੱਲ 'ਚ ਨਹੀਂ ਜਾਂਦਾ ਕਿਉਂਕਿ ਇਹ ਕੱਟੜ ਇਮਾਨਦਾਰ ਸਰਕਾਰ ਹੈ। ਮੇਰੀ ਗੱਲ ਤਾਂ ਹੀ ਤਾਂ ਕੋਈ ਗੱਲ ਕਰਾਂਗੇ। ਮੈਂ ਪਹਿਲੀ ਵਾਰ ਹੀ ਵੇਖਿਆ ਕਿ ਕੱਟੜ ਇਮਾਨਦਾਰ ਵੀ ਕਿੰਨਾ ਝੂਠ ਬੋਲ ਸਕਦੇ ਆ, ਕੱਟਰ। ਇਹ ਤਾਂ ਕੱਟਰ ਇਮਾਨਦਾਰ ਨਹੀਂ ਸਾਧ ਸੰਗਤ ਜੀ, ਕੱਟਰ ਬੇਈਮਾਨ, ਕੱਟਰ ਧੋਖੇਬਾਜ਼, ਕੱਟਰ ਜੁਮਲੇਬਾਜ਼, ਕੱਟਰ ਸ਼ਗੂਫੇਬਾਜ਼ ਲੋਕ ਨੇ। ਅੱਜ ਹਾਲਾਤ ਵੇਖ ਲਓ, ਅੱਜ ਇਹਨਾਂ ਦਾ ਮੰਤਰੀ ਨੇ ਅਸਤੀਫਾ ਦਿੱਤਾ ਨਾ ਇੱਕ ਨੇ, ਐਸਸੀ ਭਾਈਚਾਰੇ ਦਾ ਮੰਤਰੀ ਆ ਖੰਡਲ ਸਾਹਿਬ, ਉਹਦਾ ਮੰਤਰੀ ਸਾਹਿਬ ਦਾ ਨਾਮ ਹੈ ਆਨੰਦ। ਜਦੋਂ ਇਹਨੇ ਅੰਨਾ ਹਜ਼ਾਰੇ ਨਾਲ ਉੱਥੇ ਧਰਨਾ ਦਿੱਤਾ ਸੀਗਾ ਇੰਡੀਆ ਅਗੇਂਸਟ ਕਰਪਸ਼ਨ, ਇਸ ਅੰਨਾ ਹਜ਼ਾਰੇ ਨਾਲ ਤਾਂ ਚਲੋ ਤੇਰਾ ਧੋਖਾ ਕੀਤਾ ਇਹਨਾਂ ਨੇ, ਸੋ ਕੀਤਾ ਹੀ। ਅੰਨਾ ਹਜ਼ਾਰੇ ਸਾਹਿਬ ਵੀ ਮਜਬੂਰ ਹੋ ਗਏ ਕਹਿਣ ਨੂੰ ਕਿ ਜੋ ਜਿਹੇ ਜਿਹਾ ਕਰੂ ਉਹੋ ਜਿਹਾ ਭਰੂ। ਅੱਜ ਉਸ ਆਨੰਦ ਨੇ ਸਿਟਿੰਗ ਮਿਨਿਸਟਰ ਐਸਸੀ।
ਇਸ ਕਰਕੇ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਹਾਂ ਤੇ ਮੈਨੂੰ ਮਾਣ ਵੀ ਆ ਕਿ ਬਹੁਤ ਸਾਰੇ ਲੋਕਾਂ ਨੇ ਇਹਦਾ ਭਰਵਾਂ ਹੁੰਗਾਰਾ ਵੀ ਭਰਿਆ, ਪਰ ਕਿਸਾਨ ਉਹ ਚੰਗਾ ਹੁੰਦਾ ਜਿਹੜਾ ਫਸਲ ਵੱਢਣ ਤੱਕ ਪਹਿਰਾ ਵੀ ਦੇਵੇ। ਹੁਣ ਇੱਕ ਜੂਨ ਨੂੰ ਤੁਹਾਡੇ ਇੱਥੇ ਇਹ ਪੰਜਾਬ ਦਾ ਦੰਗਲ ਆਉਣਾ, ਸਭ ਤੋਂ ਅਖੀਰਲਾ ਫੇਜ਼, ਉਹਦੇ ਵਿੱਚ ਤਕੜੇ ਹੋਵੋ। ਕਾਂਗਰਸ ਦਾ ਤੁਸੀਂ ਪਹਿਲਾਂ ਹੀ ਲਤਾੜ ਦਿੱਤੀ ਸੀ, ਕਦੇ ਸੋਮ ਪ੍ਰਕਾਸ਼ ਜੀ, ਕਦੇ ਸਾਂਪਲਾ ਸਾਹਿਬ, ਉਹ ਤੁਹਾਡੀ ਬਦੌਲਤ ਸਾਰਿਆਂ ਦੀ ਆਉਂਦੇ ਰਹੇ ਔਰ ਬੜਾ ਵੱਡਾ ਯੋਗਦਾਨ ਸ਼੍ਰੋਮਣੀ ਅਕਾਲੀ ਦਲ ਦਾ ਹਮੇਸ਼ਾ ਰਿਹਾ। ਇਹ ਪਹਿਲੀ ਵਾਰ ਨਹੀਂ, ਸਰਦਾਰ ਕਾਬਲ ਸਿੰਘ ਵੀ ਪਹਿਲੀ ਵਾਰੀ ਇੱਥੋਂ ਇੱਕ ਵਾਰੀ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਕੇ ਗਏ ਸੀ, ਉਦੋਂ ਹਲਕੇ ਵੱਖਰੇ ਸੀ। ਹੁਣ ਇਹ ਲੰਬੇ ਅਰਸੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਹਲਕਾ ਤੁਹਾਡਾ ਲੜਨਾ, ਉਮੀਦਵਾਰ ਦਾ ਇੱਕ ਦੋ ਦਿਨਾਂ ਦੇ ਵਿੱਚ ਫੈਸਲਾ ਹੋ ਜਾਣਾ। ਤਕੜੇ ਹੋ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਲਗਾਤਾਰ ਦੇ ਨਾਲ ਇਹ ਉਸ ਪਹਾੜ ਦੇ ਨਾਲ ਟਕਰਾਉਂਦੇ ਆ ਜਿਹੜਾ ਕਈ ਵਾਰੀ ਚੀਟੀ ਨੂੰ ਜ਼ੁਕਾਮ ਹੋ ਜਾਂਦਾ ਕਿ ਸ਼ਾਇਦ ਮੈਂ ਪਹਾੜ ਆ। ਬੜੇ ਯਤਨ ਕਰ ਲਏ, ਪਰ ਇਹ ਸਾਡੇ ਜਰਨੈਲ ਨੇ ਟਿੱਟ ਫਾਰ ਟੈਟ ਨਹੀਂ ਕੀਤਾ। ਸਬਰ ਤੇ ਸੰਤੋਖ ਦੇ ਨਾਲ ਲੌਜੀਕਲੀ ਤੇ ਸਿਧਾਂਤਕ ਤੌਰ ਤੇ ਜਦੋਂ ਪ੍ਰੈਸ ਕਾਨਫਰੰਸ ਕਰਦੇ ਆ, ਉਹ ਜੋ ਸਿਧਾਂਤ ਹੁੰਦੇ ਜਾਂ ਜਿਹੜੇ ਇਹਨਾਂ ਦੇ ਕੋਲ ਤੱਥ ਹੁੰਦੇ, ਉਹਦੇ ਨਾਲ ਪੇਸ਼ ਕਰਦੇ ਆ। ਸੋ ਇਹ ਸਮਾਂ ਚੁਟਕਲੇ ਸੁਣਾਉਣ ਵਾਲਿਆਂ ਦਾ ਖਤਮ ਹੋ ਗਿਆ। ਹੁਣ ਅਸਲੀਅਤ ਵਾਲੇ ਜਿਹੜੇ ਆ, ਉਹਨਾਂ ਵੱਲ ਨੂੰ ਆਪਾਂ ਹੋਈਏ। ਇੱਕ ਬੇਨਤੀ ਕਰਕੇ ਤੁਹਾਤੋਂ ਖਿਮਾ ਲੈਣਾ ਕਿ ਪਿਛਲੇ ਸਮੇਂ ਦੇ ਵਿੱਚ ਮੈਨੂੰ ਕਈ ਵਾਰੀ ਆਪ ਵੀ ਮਹਿਸੂਸ ਹੁੰਦਾ, ਅਸੀਂ ਜਦੋਂ ਹਰਿਆਣੇ ਦੀ ਕਮੇਟੀ ਵੱਖਰੀ ਕੀਤੀ, ਅਸੀਂ ਬੜਾ ਰੌਲਾ ਪਾਇਆ, ਭਾਰਤੀ ਜਨਤਾ ਪਾਰਟੀ ਨੂੰ ਵੀ ਕਿਹਾ ਵੀ ਸਿੱਖਾਂ ਦੇ ਵਿੱਚ ਦਖਲਅੰਦਾਜ਼ੀ ਨਾ ਕਰੋ। ਪਰ ਅੱਜ ਮੈਨੂੰ ਸ਼ਰਮ ਮਹਿਸੂਸ ਹੋਈ ਕਿ ਅੱਜ ਉਸ ਹਰਿਆਣਾ ਕਮੇਟੀ ਦਾ ਜਿਹੜਾ ਐਡਮਿਨਿਸਟ੍ਰੇਟਰ ਆ, ਉਹ ਡਿਪਟੀ ਸੈਕਟਰੀ ਜਿਹੜਾ ਗੁਰਦੁਆਰਾ ਕਮੇਟੀ ਦਾ, ਉਹ ਲਾਇਆ ਗਿਆ। ਅਸੀਂ ਪਹਿਲਾਂ ਵੀ ਕਹਿੰਦੇ ਸੀ ਕਿ ਧਰਮ ਦੇ ਵਿੱਚ ਇਸ ਪਾਰਟੀ ਨੇ ਦਖਲਅੰਦਾਜ਼ੀ ਕੀਤੀ, ਉਹ ਪਾਰਟੀ ਲੰਬਾ ਸਮਾਂ ਨਹੀਂ ਚੱਲਦੀ, ਇਹਦੇ ਨਤੀਜੇ ਭੁਗਤਣੇ ਪੈਂਦੇ ਆ। ਪਰ ਅੱਜ ਹਰਿਆਣੇ ਦੇ ਵਿੱਚ ਉਹ ਹਾਲ ਹੋ ਰਿਹਾ, EMPLOYEE ਪਿੱਟ ਰਹੇ, ਤਨਖਾਹਾਂ ਨਹੀਂ ਮਿਲ ਰਹੀਆਂ। ਪੰਜਾਬ ਦੇ EMPLOYEE ਇਸ ਆਪ ਪਾਰਟੀ ਦੇ ਖਿਲਾਫ ਬੋਲ ਰਹੇ ਆ ਕਿ ਤਨਖਾਹਾਂ ਨਹੀਂ ਮਿਲੀਆਂ। ਆਓ ਤਕੜੇ ਹੋਈਏ। ਆ ਬੰਦੀ ਸਿੰਘਾਂ ਦੀ ਗੱਲ ਕਰਕੇ ਗਏ ਮਜੀਠੀਆ ਸਾਹਿਬ, ਇਹ ਕੋਈ ਔਖਾ ਕਾਰਜ ਨਹੀਂ, ਇਹ ਕੋਈ ਅਸੀਂ ਨਹੀਂ ਮੰਗਦੇ, ਇਹਨਾਂ ਦੀ ਮੰਗ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਉਸ ਪੁਰਬ ਤੇ ਪੰਜ ਸੌ ਪੰਜਾਹਵੇਂ ਦਿਹਾੜੇ ਦੇ ਉੱਤੇ ਕਿ ਅਸੀਂ ਇਹਨਾਂ ਨੂੰ ਰਿਹਾ ਕਰਾਂਗੇ ਜਿਹੜੇ ਸਜ਼ਾ ਦੋ ਦੋ ਦੁੱਗਣੀ ਦੁੱਗਣੀ ਪੂਰੀ ਕਰ ਚੁੱਕੇ ਆ। ਸੋ ਵੀਰੋ, ਮੈਂ ਤਾਂ ਤੁਹਾਡੇ ਨਾਲ ਫਿਰ ਵੀ ਗਾਹੇ ਬਗਾਹੇ ਆ ਕੇ ਵਿਚਾਰਾਂ ਦੀ ਸਾਂਝ ਪਾਉਂਦਾ ਰਹਿਣਾ। ਮੈਂ ਅੱਜ ਪਲੇਠੀ ਮੀਟਿੰਗ ਜਿਹੜੀ ਸਰਬਜੋਤ ਸਿੰਘ ਸੋਭੀ ਨੇ ਸਾਬੀ ਨੇ ਕਰਾਈ ਆ, ਤੁਹਾਨੂੰ ਮੁਬਾਰਕਬਾਦ ਦਿੰਦਾ। ਤੁਸੀਂ ਪਿੰਡ ਪਿੰਡ ਦੇ ਵਿੱਚ ਜਾ ਕੇ ਸਾਰੇ ਸਰਬਜੋਤ ਸਾਬੀ ਬਣ ਜਾਓ। ਆਹ ਜਿਹੜੀਆਂ ਗੱਲਾਂ ਤੁਹਾਡੀਆਂ ਸਾਡੇ ਨਾਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਨੇ ਕੀਤੀਆਂ, ਇਹ ਸਾਰੀਆਂ ਘਰ ਘਰ ਦੇ ਵਿੱਚ ਪਹੁੰਚਾਈਏ। ਇਹ ਅੱਜ ਦੀ ਪਹਿਲੀ ਮੀਟਿੰਗ ਸੀ, ਸ਼ੁਰੂਆਤ ਸੀ। ਵਧਾਈ ਦਿੰਦਾ ਸਾਬੀ ਸਾਹਿਬ ਨੂੰ ਕਿ ਵਰਕਰਾਂ ਦੀ ਮੀਟਿੰਗ ਸੀ, ਪਰ ਤੁਸੀਂ ਇੱਕ ਵੱਡੀ ਰੈਲੀ ਬਣਾ ਦਿੱਤੀ। ਇਹ ਜਿਹੜੀਆਂ
ਸਾਡੇ ਹਲਕੇ ਦੇ ਜਦੋਂ ਸਿੱਖ ਸੁਧਾਰ ਸਭਾ ਲਹਿਰ ਚੱਲੀ, ਮੁਕੇਰੀਆਂ ਹਲਕੇ ਨੇ ਉਹਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ। ਆਜ਼ਾਦੀ ਦੀ ਲੜਾਈ, ਉਹਦੇ 'ਚ ਵੀ ਸਾਡੀ ਕਮਿਊਨਿਟੀ ਨੇ।